ਲਿਖਿਆ ਹੋਇਆ ਇਤਿਹਾਸਕ ਅਸਥਾਨ ਚਰਨ ਛੋਹ ਪ੍ਰਾਪਤ ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਗੁਣੀਕੇ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਪਿੰਡ ਗੁਣੀਕੇ, ਜੋ ਕਿ ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਗੁਰੂ ਤੇਗ ਬਹਾਦਰ ਸਾਹਿਬ ਨੂੰ ਜਦੋਂ ਗੁਰਤਾ ਗੱਦੀ ਪ੍ਰਾਪਤ ਹੋਈ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਅਨੰਦਪੁਰ ਸਾਹਿਬ ਵਸਾਇਆ ਗਿਆ ਤੇ ਅਨੰਦਪੁਰ ਸਾਹਿਬ ਵਸਾਉਣ ਤੋਂ ਬਾਅਦ ਉਹਨਾਂ ਨੇ ਧਾਰਮਿਕ ਯਾਤਰਾ ਹੈ ਜਿਹੜੀ ਉਹ ਆਰੰਭ ਕਰੀ ਤੇ ਉਹ ਇਹ ਲਗਭਗ 50 ਸਾਲ ਪੁਰਾਣੀ ਬਿਲਡਿੰਗ ਹੈ, ਪੁਰਾਣੀ, ਜਿਹੜੀ ਕਿ ਆਪਾਂ ਦੇਖ ਰਹੇ ਹਾਂ ਛੋਟੀਆਂ ਇੱਟਾਂ ਦੀ ਬਣੀ ਹੋਈ ਬਿਲਡਿੰਗ ਹੈ ਇਹ। ਇੱਥੋਂ ਦੇਖ ਕੇ ਪਤਾ ਲੱਗਦਾ। ਇਹ ਅਸਥਾਨ ਹੈ ਜਿਹੜਾ ਜੀ ਲਗਭਗ 100 ਸਾਲ ਪੁਰਾਣਾ ਸਥਾਨ ਹੈ ਪਿੰਡ ਗੁਣੀਕੇ ਦੇ ਵਿੱਚ, ਜੋ ਕਿ ਬਣਿਆ ਹੋਇਆ ਹੈ। ਇੱਥੇ ਗੁਰੂ ਸਾਹਿਬ ਇੱਥੇ ਆਏ ਸਨ, ਜਿਸ ਦੀ ਸੰਬੰਧੀ ਵੱਖ-ਵੱਖ ਡਾਕੂਮੈਂਟਰੀਜ਼ ਤੋਂ ਪਤਾ ਲੱਗਦਾ ਹੈ। ਬਾਕੀ ਤੁਸੀਂ ਇਸ ਦੇ ਵਿੱਚ ਦਿੱਤੇ ਹੋਏ ਰਿਕਾਰਡ ਤੋਂ ਪਤਾ ਕਰ ਸਕਦੇ ਹੋ।
ਅਸਥਾਨ ਅਸੀਂ ਪਿੰਡ ਗੁਣੀਕੇ ਦੇ ਵਿੱਚ ਖੜ੍ਹੇ ਹਾਂ, ਜਿੱਥੇ ਲਗਭਗ 500 ਸਾਲ ਦਾ ਇਤਿਹਾਸ ਹੈ ਜਿਹੜਾ ਇਹ ਦੱਸਣ ਦੇ ਅਨੁਸਾਰ ਪਤਾ ਲੱਗਦਾ ਹੈ ਕਿ ਇੱਥੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ ਹੈਗਾ ਜੀ। ਅਤੇ ਇਸ ਸਥਾਨ ਤੋਂ ਦੇਖ ਕੇ ਨੀਚੋਂ ਅਤੇ ਉੱਪਰੋਂ ਦੇਖਦੇ ਹਾਂ। ਆਹ ਦੇਖੋ, ਪੁਰਾਣੀਆਂ ਇੱਟਾਂ ਦਾ ਬਣਿਆ ਹੋਇਆ ਅਤੇ ਆਲੇ ਦੁਆਲੇ ਉਹੀ ਪੁਰਾਣੇ ਕੀਲੇ ਨੇ ਜਿਹੜੇ ਹੈਗੇ, ਖੁੰਟੀਆਂ ਕਹਿ ਦਿੰਦੇ ਹਾਂ ਅੱਜ ਕੱਲ੍ਹ ਆਪਾਂ ਟੰਗਣ ਵਾਲੀਆਂ, ਅਤੇ ਇਹ ਆਪਾਂ ਆਲਿਆਂ ਦੇ ਤੌਰ 'ਤੇ ਅੱਗੇ ਪੁਰਾਣੇ ਸਮੇਂ ਦੇ ਵਿੱਚ ਵਰਤਦੇ ਸੀ, ਜਿਸ ਦੇ ਵਿੱਚ ਉਸ ਸਮੇਂ ਦਾ ਰਿਕਾਰਡ ਹੈ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਪੁਰਾਤਨ ਮੰਜੀ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਤੁਸੀਂ। ਪੁਰਾਣੇ ਪੁਰਾਤਨ ਗੇਟ ਨੇ ਜਿਹੜੇ, ਉਹ ਵੀ ਇੱਥੇ ਹੈਗੇ ਨੇ। ਇਹ ਪੁਰਾਤਨ ਰਿਕਾਰਡ ਦੇ ਅਨੁਸਾਰ ਸਿੱਧਾਂ ਵਾਲੀ ਢਾਬ ਦੇ ਨਾਂ ਤੋਂ ਇਹ ਮਸ਼ਹੂਰ ਹੈ ਅਤੇ ਇੱਥੇ ਰਿਕਾਰਡ ਦੇ ਵਿੱਚ ਗੁਰੂ ਸਾਹਿਬ ਸਿੱਧਾਂ ਵਾਲੀ ਢਾਬ 'ਤੇ ਆਏ ਸਨ, ਇਹ ਦਰਜ ਹੈ।